ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਸਾਰਿਆਂ ਦਾ ਬਾਈ? ਪਾਈਪ ਲਾਈਨ ਦੱਬਣ ਕੀ ਕਰਦੀ ਤਿਆਰੀ ਬਈ ਆਪਾਂ ਨੇ। ਇਸ ਖੇਤ ਮੈਂ ਆਪਣੀ ਦਬੀ ਹੋਈ ਕੋਨੀ ਤੀ। ਖਾਲ ਤਾਂ ਲੰਬਾ ਦੋਸਤੋ, ਚਾਰ ਕਿੱਲਿਆਂ ਦਾ ਖਾਲ ਤਾਂ ਬਾਈ। ਮੈਂ ਕਿਹਾ ਦੱਬੇ ਦਈਏ ਚੱਲ। ਪਾਈਪ ਲਾਈਨ ਦਵਾਈ ਆਪਾਂ ਬਸਾਰੇ ਜਿਹੜੀ ਫੈਕਟਰੀ ਹੈ, ਉਹਨਾਂ ਤੋਂ ਮਾਲ ਮੰਗਾਇਆ ਬਾਈ। ਉਹਨਾਂ ਨੇ ਟਰੈਕਟਰ ਭੇਜਿਆ, ਉਹਨਾਂ ਨੇ ਲੇਬਰ ਭੇਜੀ ਹੈ ਦੋਸਤੋ। ਬੰਦਾ ਵਿਚਾਰਾ ਬਹੁਤ ਠੀਕ ਦਾ ਪੱਟਣ ਵਾਲਾ, ਸਹੀ ਪੱਟੀ ਹੈ ਉਹਨਾਂ ਬੰਦੇ ਨੇ। ਦੋ ਕਿੱਲਿਆਂ ਦੀ ਪਾਈਪ ਲਾਈਨ ਦਵਾ ਦੀ ਬਾਈ ਆਪਾਂ ਨੇ। ਅੱਠ ਇੰਚੀ ਪਾਈਪ ਦਵਾਇਆ ਖੁੱਲ੍ਹਾ। ਉਹ ਪੰਗੇ ਖਾਨੇ ਨਹੀਂ ਕਰੇ, ਪਲੇਟ ਵਾਲਾ ਜੜਦੇ ਲਾ ਦੇ ਨਾ ਉਸ ਨੂੰ ਪਤਾ ਲੱਗਦਾ। ਪੱਟ ਰਹੇ ਬੰਦਾ ਖਾਲੀ ਆਪਣੀ ਪੱਟ ਕੇ ਖਾਲੀ ਬਈ। ਲੇਬਰ ਵਾਲੇ ਵੀ ਆ ਗਏ ਨਾਲ ਕੀ ਨਾਲ ਆਪਦਾ, ਇਹਨਾਂ ਨੇ ਆਪਦਾ ਜੋੜ ਜੱਪੇ ਵਾਲਾ ਛੇੜ ਦਿਆ ਕੰਮ। ਅੱਠ ਇੰਚੀ ਪਾਈਪ ਕੀ ਮੌਜ ਬਹੁਤ ਹੈ ਬਾਈ। ਆਪਾਂ ਨੂੰ ਉਹ ਸੁੰਡ ਕਾ ਲਾਉਣ ਕੀ ਲੋੜ ਨਹੀਂ ਹੈਗੀ। ਖੇੜ ਕੇ ਵਿੱਚ ਪਾਣੀ ਡਿੱਗਦਾ ਦਿਖੇਗਾ, ਪਤਾ ਲੱਗ ਜਾਏਗਾ ਸਾਰਾ ਵੀ ਝੂੰਡਾ ਤਾਂ ਨਹੀਂ ਮਾਰਦੀ ਮੋਟਰ, ਹੋਰ ਤਾਂ ਨਹੀਂ, ਖੁੱਲ੍ਹਾ ਡੁੱਲਾ ਪਾਣੀ ਹੈ ਨਾ। ਫਰਕ ਕੋਈ ਸਾਰੀ ਦੋ ਚਾਰ ਹਜ਼ਾਰ ਰੁਪਈਆ ਦਾ ਪੈਂਦਾ ਦੋ ਕਿੱਲਿਆਂ ਦੀ ਬਾਈ। ਆ ਗਏ ਮੁੰਡੇ ਖੁੰਡੇ, ਹੱਥੋਂ ਹੱਥੀ ਚੱਕ ਲਿਆ, ਕਈ ਜਣੇ ਹੋ ਗਏ ਬਾਈ। ਤੋਂ ਐਂ ਪਤਾ ਲੱਗਿਆ ਵੀ ਘੰਟੇ ਕੇ ਅੰਦਰ ਅੰਦਰ ਜੋੜ ਵੀ ਲਾ ਦਈਏ, ਵਿਛਾ ਵੀ ਦੀ। ਸਤਿ ਸ੍ਰੀ ਅਕਾਲ ਦੋਸਤੋ, ਜਿਉਂਦੇ।